ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ ਖੂਹ ਕਵੀ ਰਾਜ ਭਾਈ ਧੰਨਾ ਸਿੰਘ ਜੀ ਦੇ ਪਵਿੱਤਰ ਸਥਾਨਾਂ ਦੇ ਮੁੱਖ ਦੇ ਸੇਵਾਦਾਰ ਸ੍ਰੀਮਾਨ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਜਿਸ ਤਰ੍ਹਾਂ ਸਾਨੂੰ ਸੁਝਾਅ ਆਉਂਦੇ ਸੰਗਤਾਂ ਦੇ, ਮਹਾਂਪੁਰਖਾਂ ਵੱਲੋਂ ਫਿਰ ਹੁਕਮ ਹੁੰਦਾ, ਉਸੇ ਤਰ੍ਹਾਂ ਆਪ ਜੀ ਦੇ ਨਾਲ ਬੇਨਤੀਆਂ ਵਿਚਾਰ ਕਰੀਦੇ ਆ। ਤੇ ਬੇਨਤੀਆਂ ਤਿੰਨ ਚਾਰ ਆਪ ਜੀ ਦੇ ਚਰਨਾਂ ਦੇ ਵਿੱਚ ਜ਼ਰੂਰੀ ਜਿਹੜੀਆਂ ਅਸੀਂ, ਕਿਉਂਕਿ ਸਾਡਾ ਵੀ ਇਲਾਕਾ ਇਹੋ ਹੀ ਆ, ਬਾਰਡਰ ਦਾ ਇਲਾਕਾ ਹੀ ਆ ਤੇ ਸਾਡੇ ਲਾਗੇ ਹੀ ਆ ਸਾਰਾ ਕੁਝ ਹੋ ਰਿਹਾ। ਸੋ ਜਿਸ ਤਰ੍ਹਾਂ ਸਾਨੂੰ ਸੁਝਾਅ ਆਉਂਦੇ ਸੰਗਤਾਂ ਦੇ, ਉਸੇ ਤਰ੍ਹਾਂ ਆਪ ਜੀ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰੀਦੀਆਂ। ਅੱਗੇ ਸੰਗਤਾਂ ਬਹੁਤ ਸਿਆਣੀਆਂ ਵਾ, ਪੜ੍ਹੀਆਂ ਲਿਖੀਆਂ ਵਾ, ਸਾਰੀਆਂ ਸੂਝਵਾਨ ਆ। ਸੋ ਜਿਸ ਤਰ੍ਹਾਂ ਸਾਨੂੰ ਸੁਝਾਅ ਆਉਂਦੇ ਆ, ਉਸੇ ਤਰ੍ਹਾਂ ਫਿਰ ਸਾਨੂੰ ਹੁਕਮ ਹੁੰਦਾ ਮਹਾਂਪੁਰਖਾਂ ਦੇ ਵੀ ਉਸੇ ਤਰ੍ਹਾਂ ਹੀ ਸੰਗਤ ਨੂੰ ਬੇਨਤੀ ਕਰਕੇ ਤੇ ਆਪਾਂ ਉਹਨਾਂ ਦੇ ਵੀ ਜੋ ਵੀ ਸੁਝਾਅ ਮੈਸੇਜ ਲੈਣੇ ਆ। ਸਭ ਤੋਂ ਪਹਿਲੇ ਨੰਬਰ ਤੇ ਸਾਨੂੰ ਇਹ ਆਇਆ ਵਾ ਕਿ ਜਿਸ ਤਰ੍ਹਾਂ ਹੁਣ ਕਿਸਾਨ ਦਾ ਨੁਕਸਾਨ ਹੋਇਆ ਵਾ, ਕਿਸਾਨ ਦੀ ਫਸਲ ਬਰਬਾਦ ਹੋਈ ਆ, ਘਰ ਢੱਥੇ ਆ, ਨਾਲ ਦੀ ਨਾਲ ਜਿਹੜਾ ਮਜ਼ਦੂਰ ਆ, ਹਰ ਇੱਕ ਨੂੰ ਆਸ ਹੁੰਦੀ ਆ, ਮਜ਼ਦੂਰਾਂ ਨੂੰ ਆਸ ਹੁੰਦੀ ਆ, ਲੋੜਵੰਦਾਂ ਨੂੰ ਕਿ ਝੋਨਾ ਆਉਣ ਵਾਲਾ ਵਾ। ਕਈਆਂ ਨੇ ਕਈ ਵਿਆਹ ਧਰੇ ਹੁੰਦੇ, ਕੋਈ ਹੋਰ ਕੰਮ ਹੁੰਦਾ ਵਾ, ਤੇ ਉਹਨਾਂ ਨੂੰ ਇਹ ਹੁੰਦਾ ਵੀ ਜੇ ਕਿਸਾਨ ਦੀ ਫਸਲ ਆਊਗੀ ਤੇ ਅਸੀਂ ਵੀ ਨਾਲ ਹੀ ਆ, ਖੁਸ਼ਹਾਲ ਆ। ਤੇ ਜਿਸ ਤਰ੍ਹਾਂ ਹੁਣ ਕਿਸਾਨ ਦੀ ਫਸਲ ਡੁੱਬ ਗਈ ਆ, ਸਾਰਾ ਨੁਕਸਾਨ ਹੋ ਗਿਆ, ਤੇ ਨਾਲ ਮਜ਼ਦੂਰ ਵੀ ਵਿਚਾਰਾ ਉਸੇ ਤਰ੍ਹਾਂ ਹੀ ਡੁੱਬ ਗਿਆ, ਉਹਦਾ ਵੀ ਉਨਾ ਹੀ ਨੁਕਸਾਨ ਹੋਇਆ। ਸੋ ਇਸ ਕਰਕੇ ਬੇਨਤੀ ਕਰਦੇ ਆ ਕਿ ਆਪਾਂ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਦਾ ਵੀ ਉਨਾ ਹੀ ਖਿਆਲ ਰੱਖਣਾ ਜਿੰਨਾ ਕਿਸਾਨ ਦਾ ਰੱਖਣਾ, ਤੇ ਉਹਨਾਂ ਦੀ ਵੀ ਉਨੀ ਮਦਦ ਕਰਨੀ ਆ, ਕਿਉਂਕਿ ਉਹ ਵੀ ਆਪਣਾ ਭਾਈਚਾਰਕ ਸਾਂਝ ਆ ਉਹਨਾਂ ਪਿੰਡ ਦੇ ਵਿੱਚ ਸਾਰਿਆਂ ਦੇ ਭੈਣ ਭਰਾਵਾਂ ਦੇ ਨਾਲ ਆਪਣੀ। ਤੇ ਉਹਨਾਂ ਨੂੰ ਬੇਨਤੀ ਆ, ਜਿਹੜੇ ਮਜ਼ਦੂਰ ਵੀਰ ਆ, ਲੋੜਵੰਦ ਵੀਰ ਆ, ਉਹਨਾਂ ਨੂੰ ਬੇਨਤੀ ਇਸ ਕਰਕੇ ਕਰਦੇ ਆ ਕਿ ਉਹ ਖੋਹ ਮਾਈ ਨਾ ਕਰਨ, ਇੱਕ ਪਲਾਨ ਬਣਾਉਣ, ਇੱਕ ਵਿਉਂਤਬੰਦੀ ਬਣਾਉਣ ਕਿ ਜੇ ਕੋਈ ਰਾਸ਼ਨ ਭੈਣ ਭਰਾ ਲੈ ਕੇ ਆਉਂਦਾ ਤੇ ਉਹ ਸਾਰੇ ਇਕੱਠੇ ਹੋ ਕੇ ਤੇ ਇੱਕ ਥਾਂ ਤੇ ਰੱਖ ਕੇ ਤੇ ਉਹ ਜਿਸ ਤਰ੍ਹਾਂ ਲੋੜਵੰਦ ਆ ਉਹ ਭੈਣ ਭਰਾ ਨੂੰ ਦੇਣ, ਕਿਉਂਕਿ ਉਹ ਵੀ ਨਾਲ ਹੀ ਆਪਣੇ ਜਿਹੜਾ ਕਿਸਾਨ ਦੇ ਨਾਲ ਹੀ ਉਹਦਾ ਵੀ ਉਨਾ ਹੀ ਨੁਕਸਾਨ ਹੋਇਆ ਵਾ। ਇਸ ਕਰਕੇ ਬੇਨਤੀ ਆ ਵੀ ਆਪਾਂ ਉਹਨਾਂ ਨੂੰ ਜਿਹੜਾ ਵਾ ਵਾਂਝਿਆ ਨਾ ਕਰੀਏ, ਤੇ ਜਿਹੜਾ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਆਪਾਂ ਨੂੰ ਕੰਮ ਕਰਨਾ ਪੈਣਾ ਵਾ। ਇਹ ਸੁਝਾਅ ਆ ਸੀ ਸਾਨੂੰ, ਇਹ ਬੇਨਤੀ ਕੀਤੀ ਜਾ। ਦੂਜੇ ਨੰਬਰ ਤੇ ਜਾਤੀ ਪਾਤੀ ਦਾ ਕੋਈ ਇਹਦੇ ਵਿੱਚ ਨਹੀਂ ਰੱਖਣਾ ਚਾਹੀਦਾ, ਨਾ ਕੋਈ ਵੋਟ ਨਾਲ, ਨਾ ਕੋਈ। ਇਸ ਟਾਈਮ ਸਾਰਿਆਂ ਤੇ ਆਫਤ ਆਈ ਆ, ਕੋਈ ਵੋਟਾਂ ਦਾ ਇਹਦੇ ਨਾਲ ਮਤਲਬ ਨਹੀਂ ਆ। ਸੋ ਇਹ ਬੇਨਤੀ ਆ ਕਿ ਆਪਾਂ ਜਿਹੜਾ ਪਿਆਰ ਦੇ ਨਾਲ ਹੀ ਰਹਿਣਾ ਵਾ। ਤੀਜੇ ਨੰਬਰ ਤੇ ਜਿਹੜਾ ਆਉਣ ਵਾਲਾ ਸਮਾਂ ਵੇਖੋ, ਛੇ ਛੇ ਮਹੀਨੇ ਤੇ ਹੁਣ ਫਸਲ ਨੂੰ ਲਾ ਖਤਮ ਹੋ ਗਈ ਆ, ਛੇ ਮਹੀਨੇ ਪਿਛਲੀ ਤੇ ਖਤਮ ਹੋ ਗਈ ਆ, ਗਾਂਹ ਜਿਹੜੀ ਆਉਣ ਵਾਲੀ ਫਸਲ ਹੈ ਉਹ ਵੀ ਅਜੇ ਫਿਲਹਾਲ ਖਤਮ ਆ, ਕਿਉਂਕਿ ਜਿੰਨੀ ਜਿੰਨੀ ਰੇਤਾ, ਜਿੰਨਾ ਜਿੰਨਾ ਉੱਤੇ ਉਹ ਗਾਰ ਚੜ੍ਹ ਗਈ ਆ, ਫਸਲ ਨੂੰ ਪੈਲੀ ਨੂੰ ਬਣਦਿਆਂ ਹੀ ਜਿਹੜੇ ਛੇ ਛੇ ਮਹੀਨੇ ਸੱਤ ਸੱਤ ਮਹੀਨੇ ਲੱਗ ਜਾਣੇ ਆ। ਸੋ ਆਪਾਂ ਇਹ ਗੱਲ ਸੋਚੀਏ ਕਿ ਜੋ ਨੁਕਸਾਨ ਹੋ ਗਿਆ ਉਹ ਤੇ ਹੋ ਗਿਆ, ਹੁਣ ਪਾਣੀ ਲਹਿੰਦਿਆਂ ਵੀ ਅਜੇ ਮਹੀਨਾ ਲੱਗ ਜਾਣਾ, ਤੇ ਆਪਾਂ ਇੱਕ ਮਹੀਨੇ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਸਰਵੇ ਕਰੀਏ ਤੇ ਜਿਹੜਾ ਨੁਕਸਾਨ ਹੋਇਆ ਉਹਨਾਂ ਭੈਣ ਭਰਾਵਾਂ ਨੂੰ ਕਾਹਦੀ ਲੋੜ ਪੈਣੀ ਆ, ਬਿਸਤਰਿਆਂ ਦੀ, ਮੰਜਿਆਂ ਦੀ, ਤੇ ਜਿਸ ਤਰ੍ਹਾਂ ਬੱਚਿਆਂ ਦੀਆਂ ਪੜ੍ਹਾਈਆਂ ਖਤਮ ਹੋਈਆਂ, ਕਿਉਂਕਿ ਸਾਰਿਆਂ ਨੂੰ ਆਸ ਸੀਗੀ ਆੜ੍ਹਤੀਏ ਕੋਲ ਪੈਸੇ ਫੜ ਕੇ ਤੇ ਆਪਾਂ ਫੀਸਾਂ ਤਾਰਨੀਆਂ ਸੀ, ਸੌ ਗੱਲਬਾਤ ਹੁੰਦੀ ਆ। ਸੋ ਉਹਨਾਂ ਨੂੰ ਉਸ ਗੱਲ ਦੀ ਲੋੜ ਪੈਣੀ ਆ। ਖਾਣ ਵਾਸਤੇ ਛੇ ਮਹੀਨਿਆਂ ਦਾ ਰਾਸ਼ਨ ਵੀ ਚਾਹੀਦਾ, ਉਹ ਵੀ ਆਪਾਂ ਵੇਖਣਾ ਵਾ, ਉਸ ਹਿਸਾਬ ਨਾਲ ਉਹਨਾਂ ਨੂੰ ਲੋੜ ਮੁਤਾਬਕ ਜਿਹੜਾ ਛੇ ਛੇ ਮਹੀਨੇ ਪੰਜ ਪੰਜ ਮਹੀਨੇ ਦਾ ਰਾਸ਼ਨ ਦਈਏ। ਦੂਜੇ ਨੰਬਰ ਤੇ ਕਣਕ ਜਿਸ ਤਰ੍ਹਾਂ ਬੀਜਣੀ ਆ ਸੰਗਤਾਂ ਨੇ, ਜਿਹੜੇ ਭੈਣ ਭਰਾਵਾਂ ਦਾ ਸਾਰਾ ਕੁਝ ਹੀ ਰੁੜ ਗਿਆ, ਕਣਕ ਦੀ ਲੋੜ ਪੈਣੀ, ਉਹਨਾਂ ਨੂੰ ਕਣਕ ਦਈਏ, ਉਹਨਾਂ ਨੂੰ ਬੀਜ ਦਈਏ, ਉਹਨਾਂ ਨੂੰ ਖਾਦ ਦੇਣੀ ਪੈਣੀ ਆ, ਵਰਤਣ ਵਾਸਤੇ ਪੈਸਾ ਵੀ ਦੇਣਾ ਪੈਣਾ, ਬੱਚਿਆਂ ਦੀਆਂ ਫੀਸਾਂ ਵੀ ਤਾਰਨੀਆਂ ਪੈਣੀਆਂ। ਇਹ ਵੀ ਸਾਨੂੰ ਸੰਗਤ ਜੀ ਸੁਝਾਅ ਆਇਆ ਸੀ ਤੇ ਸੰਗਤ ਆਉਂਦੀ ਖੜੇ ਦੇ ਖਾਲਸੇ। ਸੋ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਆ ਕਿ ਆਪਾਂ ਤਗੜੇ ਹੋ ਕੇ ਕੰਮ ਕਰੀਏ। ਦੂਸਰੀ ਬੇਨਤੀ ਇਹ ਆ, ਹੁਣ ਤਗੜੇ ਹੋ ਕੇ ਆਉਣ ਵਾਲਾ ਸਮਾਂ ਜਿਹੜਾ ਆਉਣਾ ਵਾ ਗਾਂਹ ਅਗਲਾ ਸਾਲ ਸੱਚੇ ਪਾਤਸ਼ਾਹ ਸੁਖੀ ਰੱਖੇ। ਅਸੀਂ ਇਹ ਨਹੀਂ ਕਹਿੰਦੇ ਵੀ ਇਸੇ ਤਰ੍ਹਾਂ ਹੜ੍ਹ ਆਵੇ, ਅਸੀਂ ਬੇਨਤੀਆਂ ਕਰਦੇ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸਾਰੇ ਭੈਣ ਭਰਾ ਸੁਖੀ ਰਹਿਣ, ਜਗਤ ਜਲੰਦੇ ਦੀ ਮਹਾਰਾਜ ਆਪ ਰੱਖਿਆ ਕਰੇ। ਆਪਾਂ ਇਹ ਗੱਲ ਸੋਚੀਏ ਕਿ ਕੋਈ ਪਤਾ ਨਹੀਂ ਹੁੰਦਾ ਆਫਤ ਕਦੋਂ ਆਉਣੀ ਆ। ਆਪਾਂ ਇਹ ਗੱਲ ਸੋਚੀਏ ਕਿ ਜਿਹੜੀ ਧੁੱਸੀ ਵਾਲਾ ਬੰਨ੍ਹ ਆ ਉਹਨੂੰ ਤਗੜਾ ਮਜ਼ਬੂਤ ਕਰੀਏ ਤੇ ਸਾਰੇ ਭੈਣ ਭਰਾ ਵੈਰ ਵਿਰੋਧ ਛੱਡ ਕੇ ਇਹ ਕੰਮ ਕਰੀਏ ਇਕਜੁੱਟ ਹੋ ਕੇ। ਤੇ ਆਪਾਂ ਬੇਨਤੀ ਕਰੀਏ ਜਿਹੜੇ ਐਨ ਆਰ ਆਈ ਵੀਰ ਆ, ਦੂਜੇ ਤੀਜੇ ਭੈਣ ਭਰਾ ਬਾਹਰੋਂ ਸੇਵਾ ਕਰਦੇ ਆ ਨਾ, ਉਹਨਾਂ ਨੂੰ ਬੇਨਤੀ ਕਰੀਏ ਸਾਨੂੰ ਜੇਸੀਬੀ ਘੱਲੋ, ਫੋਕ ਲਾਈਨਾਂ ਭੇਜੋ, ਤਗੜੇ ਹੋ ਕੇ ਜਿਹੜਾ ਧੁੱਸੀ ਵਾਲਾ ਬੰਨ੍ਹ ਨੂੰ ਤਗੜਾ ਕਰੀਏ ਵੀ ਜਿਹੜਾ ਸਮਾਂ ਆਉਣ ਵਾਲਾ ਵਾ, ਪਹਿਲੀ ਗੱਲ ਤੇ ਮਹਾਰਾਜ ਕਿਰਪਾ ਹੀ ਰੱਖੇ ਤੇ ਉਹ ਟੁੱਟੇ ਨਾ, ਤਗੜਾ ਉਹਨੂੰ ਬੰਨ੍ਹ ਬੰਨੀਏ। ਕੋਈ ਇਹ ਨਾ ਕਵੇ ਕਿ ਮੇਰੀ ਪੈਲੀ ਆਉਂਦੀ, ਕੋਈ ਮੇਰੀ ਆਉਂਦੀ। ਹੁਣ ਵੇਖੋ ਸਾਰੀ ਰੁੜ ਗਈ, ਸਾਰਾ ਕੁਝ ਬਰਬਾਦ ਹੋ ਗਿਆ, ਹੁਣ ਵੀ ਤੇ ਆਪਾਂ ਜਰਿਆ ਹੀ ਹੈ ਨਾ। ਸੋ ਇਸ ਕਰਕੇ ਜਿਹੜਾ ਦਰਿਆ ਦੀ ਜਗ੍ਹਾ ਵਾ ਉੱਥੇ ਤਗੜੇ ਹੋ ਕੇ ਜਿਹੜਾ ਭੈਣ ਭਰਾ ਹਮਲਾ ਮਾਰ ਕੇ ਭੈਣ ਭਰਾ ਬਾਹਰ ਐਨ ਆਰ ਆਈ ਦੂਜੇ ਤੀਜੇ ਸਮਾਜ ਸੇਵੀ ਸੰਤ ਮਹਾਂਪੁਰਖ ਰਲ ਮਿਲ ਕੇ ਸਾਰੇ ਹੀ ਹਿੰਮਤ ਕਰੀਏ ਤੇ ਆਪਾਂ ਕਿਸੇ ਦੇ ਝਾਕ ਨਾ ਰੱਖੀਏ, ਆਪੋ ਆਪਣਾ ਜੋ ਵੀ ਆ ਕਰਕੇ ਤੇ ਉਹਨੂੰ ਤਗੜਾ ਤੁਸੀਂ ਤੁਸੀਂ ਵਾਲਾ ਬੰਨ ਜਿਹੜਾ ਤਗੜਾ ਕਰੀਏ। ਇੱਕ ਹੋਰ ਗੱਲ ਆ, ਸਾਨੂੰ ਇਹ ਗੱਲ ਆਉਂਦੀ ਆ ਵੀ ਜਦੋਂ ਵੇਖੋ ਰੁੱਖ ਲੱਗਾ ਹੁੰਦਾ ਨਾ ਉੱਤੇ, ਬੰਨ ਦੇ ਉੱਤੇ ਰੁੱਖ ਲੱਗਾ ਹੁੰਦਾ ਤੇ ਉਹ ਰੁੱਖ ਬੜੀ ਮਜ਼ਬੂਤੀ ਕਰਦਾ, ਜੜ੍ਹਾਂ ਦੇ ਵਿੱਚ ਮਿੱਟੀ ਫਸੀ ਹੁੰਦੀ ਆ ਤੇ ਰੁੱਖ ਵੀ ਉਹਨੂੰ ਇੱਕ ਬੰਨ ਕੇ ਰੱਖਦਾ। ਸੋ ਤਗੜੇ ਹੋ ਕੇ ਰੁੱਖ ਵੀ ਲਾਈਏ, ਗਾਂਹ ਸਮਾਂ ਜਿਹੜਾ ਵਾ ਮਹਾਰਾਜ ਕਿਰਪਾ ਕਰੇ ਤੇ ਆਪਾਂ ਇਹ ਹੁਣ ਤੋਂ ਹੀ ਪਲਾਨ ਜਿਹੜਾ ਬਣਾਈਏ ਤੇ ਬਣਾ ਕੇ ਤੇ ਮਜ਼ਬੂਤੀ ਕਰੀਏ। ਇਹ ਬੇਨਤੀਆਂ ਆਪ ਜੀ ਦੇ ਚਰਨਾਂ ਦੇ ਵਿੱਚ ਕਰਨੀਆਂ ਵਾ। ਸੋ ਹੋਰ ਜੇ ਇਹ ਬੇਨਤੀ ਇਸ ਕਰਕੇ ਕੀਤੀ ਆ ਕਿ ਸਾਨੂੰ ਇਹ ਸੁਝਾਅ ਆਉਂਦੇ ਤੇ ਆਪ ਜੀ ਦੇ ਚਰਨਾਂ ਦੇ ਵਿੱਚ ਕੀਤੀ ਆ ਬੇਨਤੀ। ਅਸੀਂ ਕੋਈ ਇਹ ਕਿਸੇ ਦੇ ਵੈਰੀ ਨਹੀਂ ਗੇ, ਕਿਉਂਕਿ ਸਾਡਾ ਵੀ ਇਲਾਕਾ ਇਹੋ ਜਿਹਾ, ਸੰਗਤ ਆਉਂਦੀ ਸਾਡੇ ਕੋਲ, ਅਸੀਂ ਵੀ ਇਹੋ ਗੱਲ ਸੋਚਦੇ ਪਏ ਆ। ਹੁਣ ਸਾਡੇ ਸੇਵਾਦਾਰ ਜਾਣਗੇ, ਜਿੱਥੇ ਜਿੱਥੇ ਵੀ ਜਿਹੜੀ ਗੱਲ ਦੀ ਲੋੜ ਹੋਈ ਉਹ ਵੇਖ ਕੇ ਉਹਨਾਂ ਨੂੰ ਜਿਹੜੀ ਲੋੜ ਹੋਊਗੀ, ਅਸੀਂ ਵੀ ਨਾਲ ਆ ਸੰਗਤ ਦੇ ਨਾਲ, ਅਸੀਂ ਵੇਂਹਦੇ ਪਏ ਆ, ਸਾਡੇ ਸਿੰਘ ਜਾਂਦੇ ਆ, ਜਿੱਥੇ ਵੀ ਜਿਸ ਤਰ੍ਹਾਂ ਦੀ ਲੋੜ ਹੋਊਗੀ ਵੱਧ ਚੜ੍ਹ ਕੇ ਅਸੀਂ ਸੇਵਾ ਕਰਾਂਗੇ। ਸੋ ਜੇ ਕੋਈ ਹੋਰ ਬੇਨਤੀ ਹੋਵੇ, ਕੋਈ ਸੁਝਾਅ ਹੋਵੇ ਤੇ ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਜੇ। ਸਾਡੇ ਨੰਬਰ ਹੈਗੇ ਆ, ਖੜੇ ਦੇ ਖਾਲਸੇ ਦੀ ਵੈਬਸਾਈਟ ਹੈਗੀ ਆ, ਸਾਰਾ ਕੁਝ ਚੱਲਦਾ ਫੇਸਬੁੱਕ ਤੇ, ਚੈਨਲ ਤੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਸਮੇਂ-ਸਮੇਂ ਦੇ ਨਾਲ ਆਪ ਜੀ ਦੇ ਨਾਲ ਇਹ ਬੇਨਤੀਆਂ ਕਰੀਦੀਆਂ, ਤਾਂ ਕਰਕੇ ਕਰੀਦੀਆਂ ਕਿ ਸੰਗਤ ਆ ਕੇ ਸਾਨੂੰ ਦੱਸਦੀ ਵੀ ਇਹਨਾਂ ਇਹਨਾਂ ਚੀਜ਼ਾਂ ਦੀ ਲੋੜ ਆ। ਕਈਆਂ ਦੇ ਡੰਗਰ ਰੁੜ ਗਏ ਆ, ਕਈਆਂ ਦੀਆਂ ਤੂੜੀਆਂ ਰੁੜ ਗਈਆਂ ਵਾ, ਉਹ ਸਾਰਾ ਕੁਝ ਜਿਹੜਾ ਵਾ ਆਉਣ ਵਾਲੇ ਸਮੇਂ ਦੇ ਵਿੱਚ ਸਹਿਜੇ ਸਹਿਜੇ ਮਹਾਰਾਜ ਕਿਰਪਾ ਕਰੇ ਉਹਨਾਂ ਨੂੰ ਉਸੇ ਤਰ੍ਹਾਂ ਹੀ ਬਹਾਲ ਹੋਣੀਆਂ ਉਹਨਾਂ ਦੀਆਂ ਚੀਜ਼ਾਂ, ਜਿੰਨਾ ਭੈਣ ਭਰਾਵਾਂ ਭੈਣ ਭਰਾਵਾਂ ਦੇ ਕਮਰੇ ਰੁੜ ਗਏ ਆ, ਮੱਝਾਂ ਰੁੜ ਗਈਆਂ, ਤੂੜੀਆਂ ਰੁੜ ਗਈਆਂ, ਸੰਦ ਰੁੜ ਗਏ ਆ, ਉਹਨਾਂ ਨੂੰ ਸਾਰੀ ਲੋੜ ਪੈਣੀ ਆ। ਸੋ ਸੰਗਤ ਜੀ, ਇਹ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਤਾਂ ਕੀਤੀ ਆ ਕਿ ਜੇ ਕੋਈ ਵੀ ਗੱਲ ਹੋਵੇ, ਕਈ ਵਾਰੀ ਜਿਹੜੀ ਆ ਉਹ ਸੁਝਾਅ ਦੇਣਾ ਪੈਂਦਾ ਵਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਸੇਵਾ ਕਰੀਏ, ਕਿਸੇ ਤੇ ਝਾਕ ਨਾ ਰੱਖੀਏ, ਆਸ ਰੱਖੀਏ ਸੱਚੇ ਪਾਤਸ਼ਾਹ ਤੇ ਅਰਦਾਸ ਕਰੀਏ ਮਹਾਰਾਜ ਕਿਰਪਾ ਕਰੇ ਜਿਹੜੇ ਪਰਿਵਾਰ ਆ ਜਿਨ੍ਹਾਂ ਦਾ ਬਹੁਤ ਨੁਕਸਾਨ ਹੋਇਆ, ਮਹਾਰਾਜ ਉਹਨਾਂ ਨੂੰ ਮੁੜ ਕੇ ਉਸ ਲੀਹ ਤੇ ਲੈ ਆਵੇ। ਸਾਰੀ ਚੜ੍ਹਦੀ ਕਲਾ ਤੇ ਆਪ ਜੀ ਸੰਗਤ ਦੇ ਸੰਯੋਗ ਦੇ ਨਾਲ ਹੀ ਹੋਣੀ ਆ। ਸੰਗਤਾਂ ਤੋਂ ਵੱਡਾ ਰੱਬ ਨਹੀਂਗਾ, ਰੱਬ ਨਾਲੋਂ ਵੱਡੀਆਂ ਸੰਗਤਾਂ ਵਾ। ਵੀਹ ਵਿਸਵੇ ਰੱਬ ਆ, ਇੱਕੀ ਵਿਸਵੇ ਜਿਹੜੀ ਆ ਸੰਗਤ ਆ। ਸੰਗਤ 'ਚ ਇੰਨੀ ਅਰਦਾਸ 'ਚ ਹਿੰਮਤ ਆ। ਸੋ ਬੇਨਤੀਆਂ ਪ੍ਰਵਾਨ ਕਰਿਓ। ਜੇ ਕਿਸੇ ਨੂੰ ਕੋਈ ਗਲਤ ਵਿਚਾਰ ਲੱਗੀ ਹੋਵੇ ਤੇ ਮਾਫੀ ਮੰਗਦੇ ਆ। ਵੱਲੋਂ ਗੁਰਦੁਆਰਾ ਖੜੇ ਦਾ ਖਾਲਸਾ, ਖੂਹ ਕਵੀਰਾਜ ਭਾਈ ਧੰਨਾ ਸਿੰਘ ਜੀ, ਮੁੱਖ ਸੇਵਾਦਾਰ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਸਮੂਹ ਜਥੇਬੰਦੀ ਵੱਲੋਂ ਇਹ ਬੇਨਤੀਆਂ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।